ਪੰਜਾਬ ਲਗਾਤਾਰ ਕੈਂਸਰ ਦੇ ਨਾਲ ਮਰ ਰਿਹਾ, ਕਾਲੇ ਪੀਲੀਏ ਦੇ ਨਾਲ ਮਰ ਰਿਹਾ। ਪੰਜਾਬ ਦੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਕੈਂਸਰ ਦੇ ਮਰੀਜ਼ ਵੀ ਨੇ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਲਗਾਤਾਰ ਆਪਾਂ ਦੇਖ ਰਹੇ ਹਾਂ ਕਾਲੇ ਪੀਲੀਏ ਦੇ ਮਰੀਜ਼ ਵੀ ਨੇ। ਲਗਾਤਾਰ ਪੰਜਾਬ ਦੇ ਜਿਹੜੇ ਪਾਣੀ ਨੇ ਉਹ ਖਤਮ ਹੋ ਗਏ, ਗੰਧਲੇ ਹੋ ਗਏ, ਜ਼ਹਿਰੀਲੇ ਹੋ ਗਏ, ਜਾਂ ਫਿਰ ਜਿਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹਾਂ ਕਿ ਉਹ ਪਾਣੀ ਜਿਹੜੇ ਕਦੇ ਪੰਜਾਬ ਦੀ ਆਨ ਬਾਨ ਸ਼ਾਨ ਹੁੰਦੇ ਸੀ, ਉਹ ਪਾਣੀ ਅੱਜ ਪੰਜਾਬ ਦੇ ਲਈ ਇੱਕ ਘਾਤਕ ਬਿਮਾਰੀ ਬਣ ਕੇ ਸਾਬਤ ਹੋ ਗਏ। ਅੱਜ ਆਪਾਂ ਨੇ ਦੇਖਿਆ ਸੋਸ਼ਲ ਮੀਡੀਆ ਤੇ ਇੱਕ ਵੱਡਾ ਹੱਲਾ ਗੁੱਲਾ ਹੋਇਆ, ਹੁਣ ਤੱਕ ਹੋ ਰਿਹਾ ਜਦੋਂ ਤੱਕ ਆਪਾਂ ਇਹ ਖਬਰ ਕਰ ਰਹੇ ਹਾਂ, ਉਹ ਹੈਗਾ ਲੁਧਿਆਣਾ ਦੇ ਵਿੱਚ ਕਾਲਾ ਪਾਣੀ ਮੋਰਚਾ। 3 ਦਸੰਬਰ ਦੀ ਕਾਲ ਦਿੱਤੀ ਗਈ ਸੀ ਕਿ ਅਸੀਂ ਵੇਰਕਾ ਪਲਾਂਟ ਦੇ ਬਾਹਰ ਬੈਠਾਂਗੇ, ਪੱਕਾ ਉੱਥੇ ਮੋਰਚਾ ਲਾਵਾਂਗੇ ਤੇ ਅਸੀਂ ਇਹ ਸਾਰਾ ਕੁਝ ਬੰਦ ਕਰਾਵਾਂਗੇ। ਬੁੱਢੇ ਨਾਲੇ ਦੇ ਵਿੱਚ ਜਿੰਨੀ ਵੀ ਲਿਕੁਇਡ ਵੇਸਟੇਜ ਹੈ, ਉਹ ਵੇਸਟੇਜ ਸਾਰੀ ਪਲਾਂਟ ਦੀ ਉਹਨਾਂ ਉੱਥੇ ਪੈ ਰਹੀ ਹੈ। ਜਿਸ ਤਰੀਕੇ ਦੇ ਨਾਲ ਅੱਜ ਪੁਲਿਸ ਪ੍ਰਸ਼ਾਸਨ ਨੇ, ਸਰਕਾਰ ਨੇ ਆਪਣੇ ਪ੍ਰਬੰਧ ਕੀਤੇ, ਜਿਸ ਤਰੀਕੇ ਦੇ ਨਾਲ ਲੋਕ ਉੱਥੇ ਅੱਗੇ ਵਧੇ, ਉਹ ਸਭ ਕੁਝ ਲਗਾਤਾਰ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਪਰ ਜਿਹੜੀਆਂ ਅਹਿਮ ਗੱਲਾਂ ਨੇ ਇਹਦੇ 'ਚ, ਉਹ ਗੱਲਾਂ ਹੈਗੀਆਂ ਨੇ ਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓਸ ਨਿਕਲ ਕੇ ਸਾਹਮਣੇ ਆਈਆਂ, ਬੇਸ਼ੱਕ ਜਿਹੜੇ ਕਾਲਾ ਪਾਣੀ ਮੋਰਚਾ ਦੀ ਟੀਮ ਹੈ ਜਾਂ ਜਿਹੜੇ ਪੰਜਾਬ ਦੇ ਲੋਕ ਨੇ, ਇਹਨਾਂ ਦਾ ਸਿਰਫ ਮਕਸਦ ਹੈ ਕਿ ਜਿਹੜਾ ਬੁੱਢੇ ਨਾਲੇ ਦੇ ਵਿੱਚ, ਬੁੱਢੇ ਨਾਲੇ 'ਚ ਪਾਣੀ ਪੈ ਰਿਹਾ, ਗੰਦਾ ਪਾਣੀ ਪੈ ਰਿਹਾ, ਉਸ ਪਾਣੀ ਨੂੰ ਬੰਦ ਕੀਤਾ ਜਾਵੇ, ਉਸ ਪਾਣੀ ਨੂੰ ਰੋਕਿਆ ਜਾਵੇ। ਤੇ ਦੂਜੇ ਪਾਸੇ ਆਪਾਂ ਨੇ ਲਗਾਤਾਰ ਦੇਖਿਆ ਕਿ ਜਿਹੜੇ ਉਦਯੋਗਪਤੀ ਨੇ, ਜਿਹੜੇ ਵਪਾਰੀ ਲੋਕ ਨੇ, ਉਹ ਆਪਣੇ ਨਾਲ ਆਪਣੀ ਜਿਹੜੀ ਲੇਬਰ ਜਮਾਤ ਸੀ ਉਹਨਾਂ ਦੀ, ਉਹਨਾਂ ਨੂੰ ਵੀ ਲੈ ਕੇ ਆਏ। ਨਾਲ ਉਹਨਾਂ ਨੇ ਬਰਾਬਰ ਸਟੇਜ ਲਾ ਕੇ ਉੱਥੇ ਲੋਕਾਂ ਨੂੰ ਬਿਠਾਇਆ ਤੇ ਲੋਕਾਂ ਨੂੰ ਸੰਬੋਧਨ ਹੋਏ। ਇਹਦੇ ਨਾਲ ਕੀ ਮੈਸੇਜ ਆਉਂਦਾ? ਇਹਦੇ ਨਾਲ ਮੈਸੇਜ ਆਉਂਦਾ ਕਿ ਜਿਹੜੇ ਪੰਜਾਬ ਦੇ ਲੋਕ ਨੇ, ਕਾਲਾ ਪਾਣੀ ਮੋਰਚਾ ਦੀ ਜਿਹੜੀ ਟੀਮ ਵੀ ਹੈਗੀ ਹੈ ਜਾਂ ਉਹਨਾਂ ਦੇ ਨਾਲ ਜਿਹੜੇ ਲੋਕ ਵੀ ਤੁਰੇ, ਉਹ ਪ੍ਰਵਾਸੀਆਂ ਦੇ ਉੱਥੇ ਖਿਲਾਫ ਗਏ। ਯਾਨੀ ਕਿ ਇੱਕ ਪਾਸੇ ਪੰਜਾਬੀ, ਦੂਜੇ ਪਾਸੇ ਪ੍ਰਵਾਸੀਆਂ ਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਅਣਜਾਣੇ ਦੇ ਵਿੱਚ ਹੋ ਗਈ। ਕਿਉਂਕਿ ਉਹ ਲੋਕ, ਜਿਵੇਂ ਮੈਂ ਜਿਹੜੇ ਵਪਾਰੀ ਸੀ, ਵਪਾਰੀਆਂ ਦੀ ਜਦੋਂ ਗੱਲ ਸੁਣ ਰਹੇ ਸੀ, ਉਹ ਕਹਿੰਦੇ ਕਿ ਇੱਕ ਜਣਾ ਕਹਿੰਦਾ ਕਿ ਮੈਂ ਆਪਣੇ ਨਾਲ 100 ਬੰਦਾ ਲੈ ਕੇ ਆਇਆ, ਦੂਜੇ ਕਹਿੰਦੇ ਅਸੀਂ ਆਪਣੀ ਸਾਰੀ ਆ ਫੈਕਟਰੀ ਜਿਹੜੀ ਸਾਡੀ ਲੇਬਰ ਹੈ ਉਹ ਅਸੀਂ ਲੇਬਰ ਆਪਣੇ ਨਾਲ ਲੈ ਕੇ ਆਏ ਹਾਂ। ਪਰ ਇਹਦੇ ਨਾਲ ਇੱਕ ਮੈਸੇਜ ਇਹ ਵੀ ਜਾਂਦਾ ਕਿ ਇੱਕ ਪਾਸੇ ਪੰਜਾਬ ਦੇ ਲੋਕ ਨੇ, ਪੰਜਾਬੀ ਨੇ, ਤੇ ਦੂਜੇ ਪਾਸੇ ਉਹ ਪ੍ਰਵਾਸੀਆਂ ਦੇ ਖਿਲਾਫ ਨੇ, ਪ੍ਰਵਾਸੀਆਂ ਦੇ ਰੁਜ਼ਗਾਰ ਦੇ ਖਿਲਾਫ ਨੇ। ਹਾਲਾਂਕਿ ਇੱਦਾਂ ਦਾ ਅੱਜ ਕੁਛ ਵੀ ਨਹੀਂ ਵਾਪਰਿਆ। ਅੱਜ ਸੀ ਇੱਦਾਂ ਦਾ ਸੀ ਕਿ ਸਿਰਫ ਜੋ ਗੰਦੇ ਨਾਲੇ ਦੇ ਵਿੱਚ ਗੰਦਾ ਪਾਣੀ ਪੈ ਰਿਹਾ, ਉਹਨੂੰ ਰੋਕਣ ਦੇ ਲਈ ਲੋਕ ਉੱਥੇ ਅੱਗੇ ਵਧੇ ਸੀ ਤੇ ਇੱਕ ਵੱਡਾ ਹੱਲਾ ਗੁੱਲਾ ਵੀ ਹੋਇਆ। ਜਿਸ ਤਰੀਕੇ ਦੇ ਨਾਲ ਅਮਿਤੋਜ ਮਾਨ, ਲੱਖਾ ਸਿਧਾਣਾ ਜਿਹੜੇ ਕਹਿੰਦੇ ਕਿ ਅਸੀਂ ਲੀਡ ਕਰ ਰਹੇ ਹਾਂ ਇਸ ਮੋਰਚੇ ਨੂੰ, ਲੱਖੇ ਸਿਧਾਣੇ ਦੀ ਤਾਂ ਫੋਰਚੂਨਰ ਜਿਹੜੀ ਉਹਨਾਂ ਕੋਲ ਗੱਡੀ ਹੈ, ਉਸ ਗੱਡੀ ਨੂੰ ਭੰਨ ਕੇ ਲੱਖੇ ਦੀ ਤਾਂ ਅਰੈਸਟ ਵੀ ਹੋਈ, ਗ੍ਰਿਫਤਾਰੀ ਵੀ ਹੋਈ। ਇਸ ਤੋਂ ਇਲਾਵਾ ਹੋਰ ਜਿਹੜੇ ਲੱਖੇ ਦੇ ਸਾਥੀ ਸੀ, ਜਿਨ੍ਹਾਂ ਦੇ ਆਪਾਂ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖੀਆਂ ਕਿ ਉਹਨਾਂ ਲੋਕਾਂ ਨੂੰ ਵੀ ਗ੍ਰਿਫਤਾਰ ਉੱਥੇ ਕੀਤਾ ਗਿਆ। ਅਮਿਤੋਜ ਮਾਨ ਉੱਥੇ ਪਹੁੰਚ ਗਏ, ਲੋਕਾਂ ਨੂੰ ਸੰਬੋਧਨ ਹੋਏ ਤੇ ਕਾਫਲੇ ਨੂੰ ਨਾਲ ਲੈ ਕੇ ਅੱਗੇ ਵਧੇ। ਪੁਲਿਸ ਨੇ ਥਾਂ ਦਿੱਤੀ, ਉਹ ਲੋਕ ਬੈਠ ਗਏ। ਤੁਸੀਂ ਦੇਖਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਧੱਕਾ ਮੁੱਕੀ ਵੀ ਹੋਈ, ਪੱਗਾਂ ਵੀ ਉੱਥੇ ਲੱਥੀਆਂ, ਯਾਨੀ ਕਿ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਉੱਥੇ ਹੋਇਆ ਉਸ ਨੂੰ ਨਿੰਦਿਆ ਵੀ ਸੁਖਪਾਲ ਸਿੰਘ ਖਹਿਰਾ ਨੇ ਨਿੰਦਿਆ। ਹੋਰ ਤਮਾਮ ਕਿਸਾਨ ਜਥੇਬੰਦੀਆਂ ਨੇ ਬੀਤੇ ਦਿਨੀ ਇਸ ਮੋਰਚੇ ਦੀ ਸਪੋਰਟ ਕੀਤੀ ਸੀ। ਜਿਹੜਾ SKM non political ਵੀ ਹੈਗਾ, ਉਹਨਾਂ ਨੇ ਵੀ ਇਹਦੀ ਸਪੋਰਟ ਕੀਤੀ ਸੀ ਕਿ ਅਸੀਂ ਸਪੋਰਟ ਕਰਦੇ ਹਾਂ ਇਸ ਕਾਲਾ ਪਾਣੀ ਮੋਰਚੇ ਦੀ ਟੀਮ ਨੂੰ, ਜਿਹੜੀ ਕਹਿੰਦੀ ਹੈ ਕਿ ਬੁੱਢੇ ਨਾਲੇ ਨੂੰ ਅਸੀਂ ਬਚਾਉਣਾ, ਪੰਜਾਬ ਨੂੰ ਅਸੀਂ ਬਿਮਾਰੀਆਂ ਤੋਂ ਬਚਾਉਣਾ। ਅੱਜ ਹੱਲਾ ਗੁੱਲਾ ਹੋਇਆ, ਸਾਰਿਆਂ ਨੇ ਤੁਸੀਂ ਉਹ ਦੇਖ ਲਿਆ। ਜਦੋਂ ਤੱਕ ਤੁਸੀਂ ਇਹ ਖਬਰ ਸੁਣ ਰਹੇ ਹੋ ਉਦੋਂ ਫਿਲਹਾਲ ਸਾਰਾ ਕੁਝ ਕੰਟੀਨਿਊ ਉੱਥੇ ਹੈਗਾ ਤੇ ਲੱਖੇ ਹੋਰਾਂ ਦੇ ਤਾਂ ਗ੍ਰਿਫਤਾਰੀ ਹੋ ਗਈ, ਲੱਖੇ ਹੋਰਾਂ ਦੀ ਜਿਹੜੀ ਟੀਮ ਸੀ ਹੋਰ ਉਹ ਵੀ ਗ੍ਰਿਫਤਾਰ ਹੋ ਗਈ। ਹੋਰ ਲੋਕ ਜਿਹੜੇ ਉੱਥੇ ਪੁੱਜੇ ਸੀ ਉਹਨਾਂ ਦੀ ਵੀ ਗ੍ਰਿਫਤਾਰੀ ਹੋ ਗਈ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਣ ਦੀ। ਪੁਲਿਸ ਨੇ ਤਾਂ ਜੋ ਹਦਾਇਤਾਂ ਹੁੰਦੀਆਂ ਨੇ ਪੁਲਿਸ ਨੂੰ, ਪੁਲਿਸ ਨੇ ਤਾਂ ਖੈਰ ਉਹ ਕਰਨਾ ਹੀ ਹੁੰਦਾ, ਤੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਇਸ ਦੇ ਬਾਵਜੂਦ ਲੋਕ ਰੁਕੇ ਨਹੀਂ, ਲੋਕ ਅੱਗੇ ਵਧੇ, ਨਿਹੰਗ ਜਥੇਬੰਦੀਆਂ ਗਰਮ ਹੁੰਦੀਆਂ ਨਜ਼ਰ ਆਈਆਂ, ਸਾਰਾ ਕੁਝ ਇਹ ਵਾਪਰਿਆ। ਜੋ ਵੀ ਅਪਡੇਟ ਹੋਗੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ। ਤੁਸੀਂ ਤੁਹਾਡੇ ਆਪਣੇ ਚੈਨਲ Sath Television ਕਰ ਲਓ ਸਬਸਕ੍ਰਾਈਬ।